ਸਿਰਫ ਤੇ ਸਿਰਫ ਮੇਰਾ ਇੰਨਾ ਦੋਸ਼ ਸੀ ਕਿ ਮੈਂ ਬਲਾਤਕਾਰੀ ਨੂੰ ਪਾਰਟੀ ਦੇ ਵਿੱਚ ਆਉਣ ਤੋਂ ਰੋਕਿਆ ਤੇ ਉਹਦੀ ਸਜ਼ਾ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਇਹ ਮੈਨੂੰ ਦਿੱਤੀ ਕਿ ਮੈਨੂੰ ਪਾਰਟੀ ਤੋਂ ਕੱਢ ਕੇ।
ਹੁਣ ਰਵੀਕਰਨ ਸਿੰਘ ਕਾਹਲੋਂ ਇੱਕ ਵਾਰ ਫੇਰ ਆਪਣੇ ਪੂਰੇ ਜੋਸ਼ ਦੇ ਵਿੱਚ Fathegarh churian ਜਾਂ ਡੇਰਾ ਬਾਬਾ ਨਾਨਕ 'ਚ ਨਿਤਰੇਗਾ।
ਕਿਉਂਕਿ Fathegarh churian ਦੇ ਵਿੱਚ ਮੈਂ ਚੱਲਣਾ ਸੀ ਸ਼ੁਰੂ ਕੀਤਾ ਸੀ, ਕਿਉਂਕਿ ਜਦੋਂ ਨਿਆਣਾ ਜੰਮਦਾ, ਜਦੋਂ ਤੁਰਨਾ ਸ਼ੁਰੂ ਕਰਦਾ ਵਾ, ਤੇ ਤੁਰਨਾ ਮੈਨੂੰ Fathegarh churian ਨੇ ਸ਼ੁਰੂ ਕਰਾਇਆ। ਉਹਨਾਂ ਨੇ ਮੇਰਾ ਪਹਿਲਾ ਸਿਆਸੀ ਕਤਲ ਕੀਤਾ ਜਦੋਂ ਮੈਂ 10 ਸਾਲ ਇੱਥੇ ਕੰਮ ਕਰਕੇ ਗਿਆ ਸੀ। ਦੇਖੋ, ਭਾਵੇਂ ਮੈਂ 10 ਸਾਲ ਕੰਮ ਇੱਥੇ ਕੀਤਾ ਸੀ, ਪਰ ਪਾਰਟੀ ਦੇ ਜਿਹੜੇ ਸਾਡੇ ਆਗੂ ਸੀ ਸਰਦਾਰ ਬਿਕਰਮ ਸਿੰਘ ਮਜੀਠੀਆ, ਉਹ ਪਤਾ ਨਹੀਂ ਕੀ ਉਹਨਾਂ ਦੇ ਮਨ ਦੇ ਵਿੱਚ ਸੀ ਕਿ ਉਹਨਾਂ ਨੂੰ ਮੈਂ ਚੰਗਾ ਹੀ ਨਹੀਂ ਸੀ ਲੱਗਦਾ। ਹੋਰ ਮੈਂ ਨਾ ਕਦੀ ਕੋਈ ਪਾਰਟੀ ਦੇ ਬਰਖਲਾਫ ਕਦੀ ਕੋਈ ਗੱਲ ਕੀਤੀ, ਨਾ ਮੈਂ ਕਿਸੇ ਪਾਰਟੀ ਦਾ ਕੋਈ ਮੇਰਾ ਕੋਈ ਗੱਲ ਕਰਦੇ ਕਿ ਇਨਡਿਸਪਲਿਨ ਕ੍ਰੀਏਟ ਕੀਤਾ, ਜਾਂ ਮੈਂ ਕੋਈ ਪਾਰਟੀ ਦੇ ਪਿੱਠ ਵਿੱਚ ਛੁਰਾ ਮਾਰਿਆ। ਮੇਰਾ ਇਹ ਹੁਣ ਤੀਜਾ ਮੇਰਾ ਸਿਆਸੀ ਕਤਲ ਇਹਨਾਂ ਨੇ ਕਰ ਦਿੱਤਾ। ਪਹਿਲੋਂ Fathegarh churian ਦੇ ਵਿੱਚੋਂ ਮੈਨੂੰ ਕੁੱਟਿਆ, ਡੇਰੇ ਭੇਜਿਆ, ਡੇਰੇ ਜਾ ਕੇ ਮੇਰੀ ਜਿੱਤ ਦੇ ਵਿੱਚ ਪੈਰ ਦੇ ਵਿੱਚ ਰੋੜੇ ਅੜਕਾਏ ਤੇ ਹੁਣ ਜਦੋਂ ਵੇਖਿਆ ਕਿ ਮੈਂ ਤੁਰਿਆ ਜਾਂਦਾ ਵਾਂ ਤੇ ਮੇਰਾ ਸਿਆਸੀ ਕਤਲ ਕਰਕੇ ਮੈਨੂੰ ਪਾਰਟੀ ਤੋਂ ਕੱਢ ਦਿੱਤਾ।
ਹਾਂਜੀ, ਇਸ ਵੇਲੇ ਸਾਡੇ ਨਾਲ ਸਰਦਾਰ ਰਵੀਕਰਨ ਸਿੰਘ ਜੀ ਕਾਹਲੋਂ ਸਾਹਿਬ ਬੈਠੇ ਨੇ, ਜਿਨ੍ਹਾਂ ਨੂੰ ਕਿ ਕੁਝ ਦਿਨ ਪਹਿਲਾਂ ਅਕਾਲੀਦਲ ਪਾਰਟੀ ਵੱਲੋਂ ਕੱਢਿਆ ਗਿਆ ਸੀ। ਉਹਨਾਂ ਨਾਲ ਕੁਝ ਗੱਲਬਾਤ ਕਰਾਂਗੇ। ਕਾਹਲੋਂ ਸਾਹਿਬ, ਸਭ ਤੋਂ ਪਹਿਲਾਂ ਤਾਂ ਇਹ ਦੱਸੋ ਕਿ ਰਾਜਨੀਤਿਕ ਆਪਣੇ ਸਫ਼ਰ ਬਾਰੇ ਚਾਨਣਾ ਪਾਓ।
ਸਭ ਤੋਂ ਪਹਿਲਾਂ ਮੈਂ ਜਿੰਨੇ ਵੀ ਮਾਝਾ ਲਾਈਵ ਦੇ ਦਰਸ਼ਕ ਨੇ, ਮੈਂ ਉਹਨਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਕਹਿੰਦਾ। ਗੱਲ ਹੈ ਜੀ, ਰਾਜਨੀਤਿਕ ਜੀਵਨ ਜਿਹੜਾ ਮੇਰਾ ਹੈਗਾ ਜੀ, ਮੇਰੇ ਪਿਤਾ ਜੀ ਸਰਦਾਰ ਰਣਜੀਤ ਸਿੰਘ ਜੀ ਕਾਹਲੋਂ, ਸਾਬਕਾ ਸਪੀਕਰ, ਸਾਬਕਾ ਮੰਤਰੀ ਪੰਜਾਬ, ਸ਼੍ਰੋਮਣੀ ਅਕਾਲੀ ਦਲ ਦੇ ਸਿਰਕੱਢ ਆਗੂ ਰਹੇ ਤੇ ਉਹਨਾਂ ਦੇ ਹੀ ਦਰਸਾਏ ਹੋਏ ਮਾਰਗ ਤੇ ਪਾਏ ਵਕਤ ਚਰਨਾਂ ਤੇ ਚੱਲ ਕੇ ਮੈਂ ਸ਼੍ਰੋਮਣੀ ਅਕਾਲੀ ਦਲ ਦੀ ਸੇਵਾ ਕੀਤੀ ਸੀ ਲਗਾਤਾਰ, ਜਿਹੜੀ ਮੈਂ ਕਹਿ ਸਕਦਾ ਕਿ 1992 ਤੋਂ ਲੱਗ ਕੇ ਤੇ 2024 ਤੱਕ ਅਸੀਂ ਸ਼੍ਰੋਮਣੀ ਅਕਾਲੀ ਦਲ ਦੀ ਸੇਵਾ ਕੀਤੀ, ਜਿਹਦੇ ਵਿੱਚ ਮੈਂ ਵੱਖ-ਵੱਖ ਅਹੁਦਿਆਂ ਤੇ ਰਿਹਾ ਤੇ ਜਿਹੜੀ ਜਿਹੜੀ ਪਾਰਟੀ ਨੇ ਡਿਊਟੀ ਲਾਈ, ਉਹ ਸਾਰੀਆਂ ਡਿਊਟੀਆਂ ਤਗੜੇ ਹੋ ਕੇ ਨਿਭਾਈਆਂ।
ਕਿਹੜੇ ਕਿਹੜੇ ਅਹੁਦੇ ਤੇ ਰਹੇ?
ਮੈਂ 1992 ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਯੂਥ ਵਿੰਗ ਦਾ ਜਨਰਲ ਸਕੱਤਰ ਬਣਿਆ। ਉਸ ਤੋਂ ਬਾਅਦ ਮੈਂ ਸੀਨੀਅਰ ਮੀਤ ਪ੍ਰਧਾਨ ਬਣਿਆ। ਫਿਰ ਮੈਂ ਮਾਝਾ ਜ਼ੋਨ ਦਾ ਯੂਥ ਵਿੰਗ ਦਾ ਪ੍ਰਧਾਨ ਰਿਹਾ। ਮੈਂ ਕੋਰ ਕਮੇਟੀ ਯੂਥ ਵਿੰਗ ਦਾ ਮੈਂਬਰ ਰਿਹਾ। ਮੈਂ ਦੋ ਵਾਰ ਸ਼੍ਰੀ ਆਪਣਾ ਪੰਜਾਬ ਸਟੇਟ ਫਿਊਲ ਕਾਰਪੋਰੇਸ਼ਨ ਦਾ ਚੇਅਰਮੈਨ ਰਿਹਾ। ਮੈਂ ਗੁਰਦਾਸਪੁਰ ਸੈਂਟਰਲ ਕੋਆਪਰੇਟਿਵ ਬੈਂਕ ਦਾ MD ਵੀ ਰਿਹਾ, ਚੇਅਰਮੈਨ ਵੀ ਰਿਹਾ। ਇਸ ਤਰ੍ਹਾਂ ਦੀ ਵੱਖ ਵੱਖ ਜਿਹੜੀਆਂ ਜਿਹੜੀਆਂ ਸਮੇਂ ਸਮੇਂ 'ਤੇ ਡਿਊਟੀਆਂ ਮਿਲੀਆਂ ਨਿਭਾਇਆ ਸੀ।
ਵੇਖਿਆ ਜਾਵੇ ਕਿ ਤੁਸੀਂ ਬੜੀ ਮਿਹਨਤ ਦੇ ਨਾਲ ਅਕਾਲੀ ਦਲ ਦੀਆਂ ਹਰ ਮੀਟਿੰਗਾਂ, ਰੈਲੀਆਂ ਵੀ ਕਰਵਾਉਂਦੇ ਰਹੇ, Fathegarh churian ਦੇ ਵਿੱਚ ਵੀ, ਡੇਰਾ ਬਾਬਾ ਨਾਨਕ ਦੇ ਵਿੱਚ ਵੀ। ਕਿਉਂ, ਕੀ ਕਾਰਨ ਬਣਿਆ ਕਿ ਅਕਾਲੀ ਦਲ ਨੇ ਤੁਹਾਨੂੰ ਕੱਢ ਦਿੱਤਾ ਪਾਰਟੀ ਤੋਂ?
ਮੈਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਨੂੰ ਇੱਕ ਬੇਨਤੀ ਕੀਤੀ ਸੀ ਕਿ ਗੁਰਦਾਸਪੁਰ ਜ਼ਿਲ੍ਹੇ ਦਾ ਇੱਕ ਵਿਅਕਤੀ ਆ ਜਿਹੜਾ ਸਾਬਕਾ ਮੰਤਰੀ ਰਿਹਾ, ਜਿਹਦੀ ਅਸ਼ਲੀਲ ਵੀਡੀਓ ਜਿਹੜੀ ਸੀ ਸਾਰਿਆਂ ਨੂੰ ਤੁਹਾਨੂੰ ਪਤਾ ਹੀ ਹੈ ਕਿ ਉਹ ਜਾਰੀ ਹੋਈ ਸੀ। ਮੈਂ ਉਹਨਾਂ ਨੂੰ ਇਹ ਬੇਨਤੀ ਕੀਤੀ ਸੀ ਕਿ ਇਹੋ ਜਿਹੇ ਵਿਅਕਤੀ ਨੂੰ ਸ਼੍ਰੋਮਣੀ ਅਕਾਲੀ ਦਲ ਸ਼ਾਮਲ ਨਾ ਕੀਤਾ ਜਾਵੇ, ਜਿਹਦੇ ਨਾਲ ਪਾਰਟੀ ਦੇ ਅਕਸ ਨੂੰ ਧੱਬਾ ਲੱਗਦਾ, ਪਾਰਟੀ ਅੱਗੇ ਸਾਡੀ ਜਿਹੜੀ ਆ ਉਹ ਨਿਘਾਰ ਵੱਲ ਜਾ ਰਹੀ ਆ। ਕਿਉਂਕਿ ਸਾਡੇ ਤੇ ਸ਼੍ਰੋਮਣੀ ਅਕਾਲੀ ਦਲ ਜਿਹੜੀ ਪਾਰਟੀ ਜਦੋਂ ਮੈਂ ਉਹਦੇ ਵਿੱਚ ਸੀ ਤਾਂ ਬੜੇ ਦੋਸ਼ ਲੱਗਦੇ ਸੀ। ਸਾਡੇ ਤੇ ਦੋਸ਼ ਲੱਗੇ ਕਿ ਸ਼੍ਰੋਮਣੀ ਅਕਾਲੀ ਦਲ ਦੇ ਸਮੇਂ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ, ਚਾਹੇ ਪਤਾ ਨਹੀਂ ਬੇਅਦਬੀ ਕਰਾਈ ਨਹੀਂ ਕਰਾਈ, ਪਰ ਦੋਸ਼ ਸ਼੍ਰੋਮਣੀ ਅਕਾਲੀ ਦਲ ਤੇ ਲੱਗੇ। ਇਸੇ ਤਰ੍ਹਾਂ ਹੀ ਸਭ ਤੋਂ ਵੱਡਾ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੇ ਦੋਸ਼ ਲੱਗਾ ਉਹ ਸੀ ਕਿ ਨਸ਼ੇ ਜਿਹੜੇ ਸੀ ਸਾਡੇ ਰਾਜ ਦੇ ਵਿੱਚ ਨਸ਼ਿਆਂ ਦੀ ਪ੍ਰਫੁੱਲਤਾ ਮਿਲੀ। ਤਾਂ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਕਿ ਹੁਣ ਇੱਕ ਜੇ ਇਸ ਬੰਦੇ ਨੂੰ ਆਪਾਂ ਜਿਸ ਪਾਰਟੀ ਚੋਂ ਕੱਢਿਆ ਵਾ, ਜੇ ਇਹਨੂੰ ਆਪਾਂ ਦੁਬਾਰਾ ਸ਼ਾਮਲ ਕਰ ਲਿਆ ਤੇ ਇੱਕ ਸਾਡੇ ਤੇ ਹੋਰ ਬੜਾ ਧੱਬਾ ਲੱਗ ਜਾਣਾ ਵਾ। ਪਰ ਉਹਨਾਂ ਨੇ ਮੈਨੂੰ ਇੱਕ ਜਵਾਬ ਦਿੱਤਾ ਗੋਲਮੋਲ ਜਿਹਾ ਕਿ ਮੇਰੇ ਪਿਤਾ ਜੀ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਚਾਹੁੰਦੇ ਸੀ ਕਿ ਇਸ ਵਿਅਕਤੀ ਨੂੰ ਮੈਂ ਪਾਰਟੀ 'ਚ ਸ਼ਾਮਲ ਕਰਾਵਾਂ, ਇਹ ਉਹਨਾਂ ਦੀ ਅੰਤਮ ਇੱਛਾ ਸੀ ਤੇ ਮੈਂ ਉਹ ਅੰਤਮ ਇੱਛਾ ਪੂਰੀ ਕਰਨੀ ਆ। ਤਾਂ ਮੈਂ ਇਸ ਗੱਲ ਦਾ ਬੁਰਾ ਵੀ ਮਨਾਇਆ, ਪਰ ਮੈਂ ਆਪਣੇ ਹਲਕਾ ਡੇਰਾ ਬਾਬਾ ਨਾਨਕ ਦੇ ਜਿਹੜੇ ਮੇਰੇ ਸਾਥੀ ਸੀ, ਮੈਂ ਉਹਨਾਂ ਨੂੰ ਆ ਕੇ ਬੇਨਤੀ ਕੀਤੀ ਕਿ ਮੈਨੂੰ ਇਸ ਗੱਲ ਦਾ ਪਤਾ ਲੱਗਾ ਵਾ ਤੇ ਤੁਸੀਂ 5-6 ਬੰਦੇ ਜਿਹੜੇ ਸਾਡੇ ਜ਼ਿੰਮੇਵਾਰ, ਤੁਸੀਂ ਜਾ ਕੇ ਆਓ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਕੋਲ ਤੇ ਉਹਨਾਂ ਨਾਲ ਵਿਚਾਰ ਵਟਾਂਦਰਾ ਕਰਕੇ ਉਹਨਾਂ ਨੂੰ ਸਾਰੀ ਇਸ ਸਥਿਤੀ ਤੋਂ ਜਾਣੂ ਕਰਾ ਕੇ ਆਓ। ਜਦੋਂ ਉਹ ਵਿਅਕਤੀ ਵੀ ਗਏ ਤਾਂ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਇਹੋ ਹੀ ਕਿਹਾ ਕਿ ਮੈਂ ਜਿਹੜਾ ਵਾ ਮੈਂ ਉਹਨਾਂ ਨੂੰ ਪਾਰਟੀ 'ਚ ਸ਼ਾਮਲ ਕਰਾਉਣਾ ਚਾਹੁੰਦਾ ਵਾਂ। ਤੇ ਮੇਰਾ ਇਹੋ ਹੀ ਦੋਸ਼ ਸੀ। ਹੋਰ ਮੈਂ ਨਾ ਕਦੀ ਕੋਈ ਪਾਰਟੀ ਦੇ ਬਰਖਲਾਫ ਕਦੀ ਕੋਈ ਗੱਲ ਕੀਤੀ, ਨਾ ਮੈਂ ਕਿਸੇ ਪਾਰਟੀ ਦਾ ਕੋਈ ਮੇਰਾ ਕੋਈ ਗੱਲ ਕਰਦੇ ਕਿ ਇਨਡਿਸਪਲਿਨ ਕ੍ਰੀਏਟ ਕੀਤਾ, ਜਾਂ ਮੈਂ ਕੋਈ ਪਾਰਟੀ ਦੇ ਪਿੱਠ ਵਿੱਚ ਛੁਰਾ ਮਾਰਿਆ। ਸਿਰਫ ਤੇ ਸਿਰਫ ਮੇਰਾ ਇੰਨਾ ਦੋਸ਼ ਸੀ ਕਿ ਮੈਂ ਬਲਾਤਕਾਰੀ ਨੂੰ ਪਾਰਟੀ ਦੇ ਵਿੱਚ ਆਉਣ ਤੋਂ ਰੋਕਿਆ ਤੇ ਉਹਦੀ ਸਜ਼ਾ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਇਹ ਮੈਨੂੰ ਦਿੱਤੀ ਕਿ ਮੈਨੂੰ ਪਾਰਟੀ ਚੋਂ ਕੱਢ ਕੇ ਤੇ ਮੇਰਾ ਜਿਹੜਾ ਸੀ ਉਹ ਸਿਆਸੀ ਕਤਲ ਕੀਤਾ।
ਕਾਹਲੋਂ ਸਾਹਿਬ, ਪਾਰਟੀਆਂ ਹੋਰ ਬਹੁਤ ਸਾਰੀਆਂ ਸੀ, ਤੁਸੀਂ ਭਾਜਪਾ ਹੀ ਕਿਉਂ ਜੁਆਇਨ ਕੀਤੀ?
ਦੇਖੋ, ਸ਼੍ਰੀ ਨਰਿੰਦਰ ਮੋਦੀ ਜਿਹੜੇ ਸਾਡੇ ਸਰਕਾਰ ਦੇ ਪ੍ਰਧਾਨ ਮੰਤਰੀ ਜੀ, ਉਹਨਾਂ ਦਾ ਜਿਹੜਾ ਵਿਜ਼ਨ ਆ ਮੈਂ ਉਸ ਵਿਜ਼ਨ ਨੂੰ, ਉਹਨਾਂ ਦੀ ਸੋਚ ਨੂੰ ਮੈਂ ਦੇਖ ਕੇ ਤੇ ਸ਼੍ਰੋਮਣੀ ਅਕਾਲੀ ਦਲ ਨੇ ਜਦੋਂ ਮੈਨੂੰ ਕੱਢ ਦਿੱਤਾ ਤੇ ਮੈਂ ਫਿਰ ਬੀਜੇਪੀ ਦੇ ਵਿੱਚ ਸ਼ਾਮਲ ਹੋਇਆ। ਤੇ ਸਭ ਤੋਂ ਵੱਡਾ ਉਹਨਾਂ ਦਾ ਰੋਲ ਦੇਖੋ, ਅਸੀਂ ਸਾਰੇ ਸਿੱਖ ਜਿਹੜੇ ਸੀ ਅਰਦਾਸ ਕਰਦੇ ਸੀ ਉਸ ਅਕਾਲ ਪੁਰਖ ਦੇ ਚਰਨਾਂ ਦੇ ਵਿੱਚ, ਤੇ ਮੋਦੀ ਜੀ ਰਾਹੀਂ ਅਕਾਲ ਪੁਰਖ ਨੇ ਜਿਹੜਾ ਸਾਡਾ ਕਰਤਾਰਪੁਰ ਵਾਲਾ ਲਾਂਘਾ ਸੀ ਉਹਨੂੰ ਖੁਲਵਾਇਆ। ਇਸੇ ਤਰ੍ਹਾਂ ਜਿੰਨਾ ਵੀ ਪੰਜਾਬ ਦੇ ਵਿੱਚ ਸੜਕਾਂ ਦਾ ਜਾਲ ਵਿਛਿਆ ਵਾ, ਦੇਸ਼ ਦਾ ਨਾਮ ਜਿਹੜਾ ਵਾ ਇਸ ਵੇਲੇ ਵਿਸ਼ਵ ਦੇ ਵਿੱਚ ਬੜੇ ਸਤਿਕਾਰ ਦੇ ਨਾਲ ਲਿਆ ਜਾਂਦਾ ਵਾ, ਉਹ ਸਾਰੀ ਮੋਦੀ ਜੀ ਦੀ ਦੇਣ ਆ, ਕਿਉਂਕਿ ਮੋਦੀ ਜੀ ਨੇ ਬਹੁਤ ਜ਼ਿਆਦਾ ਭਾਰਤ ਦਾ ਨਾਂ ਨੂੰ ਚਮਕਾਇਆ। ਤੇ ਇਸੇ ਤਰ੍ਹਾਂ ਉਹਨਾਂ ਦੇ ਜਿਹੜੇ ਵਿਕਾਸ ਦੇ ਕੰਮ ਨੇ, ਮੈਂ ਉਹਨਾਂ ਨੂੰ ਦੇਖ ਕੇ ਪ੍ਰਭਾਵਿਤ ਹੋ ਕੇ ਫਿਰ ਮੇਰੇ ਕੋਲ ਵਿਕਲਪ ਇਹ ਸੀ ਕਾਂਗਰਸ ਜਾਂ ਬੀਜੇਪੀ। ਤੇ ਕਾਂਗਰਸ ਦੇ ਵਿੱਚ ਮੈਂ ਕਦੇ ਜਾ ਨਹੀਂ ਸੀ ਸਕਦਾ, ਕਿਉਂਕਿ ਇਹ ਉਹ ਪਾਰਟੀ ਆ ਜਿਹਨੇ ਸਾਡੇ ਜਾਨ ਤੋਂ ਪਿਆਰੇ ਹਰਮੰਦਰ ਨੂੰ ਢਹਿ ਢੇਰੀ ਕੀਤਾ ਸੀ। ਸਾਡੇ ਸਿੱਖਾਂ ਦਾ 1984 ਦੇ ਜੋ ਕਤਲੇਆਮ ਹੋਇਆ, ਜੋ ਨਸਲ ਕੁਸ਼ੀ ਹੋਈ, ਜੋ ਧੀਆਂ ਭੈਣਾਂ ਦੇ ਬਲਾਤਕਾਰ ਹੋਏ, ਮੈਂ ਉਸ ਪਾਰਟੀ 'ਚ ਜਾ ਨਹੀਂ ਸੀ ਸਕਦਾ। ਫਿਰ ਮੈਂ ਜਿਹੜਾ ਵਾ ਬੀਜੇਪੀ ਨੂੰ ਆਪਣਾ ਜਿਹੜਾ ਵਾ ਉਹ ਨਵਾਂ ਪਰਿਵਾਰ ਬਣਾਇਆ।
ਕਾਹਲੋਂ ਸਾਹਿਬ, ਪਰ ਤੁਸੀਂ ਵੇਖ ਸਕਦੇ ਹੋ ਕਿ ਪਿੰਡਾਂ ਦੇ ਵਿੱਚ ਬੀਜੇਪੀ ਦਾ ਵਿਰੋਧ ਵੀ ਹੁੰਦਾ ਉਹਨਾਂ ਦੇ ਕੈਂਡੀਡੇਟਾਂ ਦਾ ਵੀ।
ਦੇਖੋ, ਜਿੱਥੇ ਵਿਰੋਧ ਹੋਵੇ ਉੱਥੋਂ ਹੀ ਜਿਹੜਾ ਸੰਘਰਸ਼ ਕਰਕੇ ਨਿਕਲਿਆ ਜਾਂਦਾ। ਜਦੋਂ ਵੀ ਕੋਈ ਵਿਅਕਤੀ ਉੱਠਦਾ, ਕੋਈ ਪਾਰਟੀ ਉੱਠਦੀ ਆ, ਉਹ ਹਮੇਸ਼ਾ ਹੀ ਵਿਰੋਧ ਦੇ ਵਿੱਚ ਉੱਠਦੀ ਆ। ਮੈਂ ਇਸ ਗੱਲ ਤੋਂ ਭਲੀ ਭਾਂਤ ਜਾਣੂ ਕਿਉਂਕਿ ਮੈਂ ਆਪ ਕਿਸਾਨ ਹਾਂ। ਠੀਕ ਆ, ਕਿਸਾਨਾਂ ਦੇ ਨਾਲ ਜਿਹੜੀ ਉਹਨਾਂ ਦੀ ਮੰਗ ਆ, ਮੈਂ ਵੀ ਸਮਝਦਾ ਵਾਂ ਕਿ ਕੁਝ ਹੱਦ ਤੱਕ ਜਾਇਜ਼ ਆ। ਜਦੋਂ ਸਰਕਾਰ ਸਾਡੀ 4 ਤਰੀਕ ਤੋਂ ਬਾਅਦ ਬਣ ਜਾਣੀ ਹੈ, ਪ੍ਰਧਾਨ ਮੰਤਰੀ ਜੀ ਨੂੰ ਬੇਨਤੀ ਕਰਾਂਗੇ ਕਿ ਇਹ ਜਿਹੜੀ ਹੈਗੀ ਆ ਮੁਸ਼ਕਿਲ, ਇਹਨੂੰ ਵੀ ਹੱਲ ਕੀਤਾ ਜਾਵੇ।
ਕਾਹਲੋਂ ਸਾਹਿਬ, ਵੇਖੋ ਕਿ ਤੁਸੀਂ Fathegarh churian ਦੇ ਵਿੱਚ ਲਗਾਤਾਰ 10 ਸਾਲ ਰਹੇ, ਫਿਰ ਤੁਸੀਂ ਡੇਰਾ ਬਾਬਾ ਨਾਨਕ ਚਲੇ ਗਏ, ਤੁਹਾਡੀ ਇੱਥੇ ਵਾਕਫੀਅਤ ਕਾਫੀ ਆ ਤੇ ਇੱਕ ਤਰ੍ਹਾਂ ਦਾ ਵੇਖਿਆ ਜਾਵੇ ਕਿ ਲੋਕ ਵੀ ਤੁਹਾਡੇ ਨਾਲ ਜੁੜੇ ਨੇ। ਹੁਣ ਰਵੀਕਰਨ ਸਿੰਘ ਕਾਹਲੋਂ ਇੱਕ ਵਾਰ ਫੇਰ ਆਪਣੇ ਪੂਰੇ ਜੋਸ਼ ਦੇ ਵਿੱਚ Fathegarh churian ਜਾਂ ਡੇਰਾ ਬਾਬਾ ਨਾਨਕ 'ਚ ਨਿਤਰੇਗਾ?
ਦੇਖੋ, ਇਹ ਲੋਕਾਂ ਦਾ ਪਿਆਰ ਹੈ, ਮੇਰਾ ਪਰਿਵਾਰ ਹੈ ਸਾਰਾ ਹਲਕੇ ਦੋਨੋਂ ਵੀ ਇਸ ਵੇਲੇ ਡੇਰਾ ਬਾਬਾ ਨਾਨਕ ਤੇ Fathegarh churian, ਕਿਉਂਕਿ Fathegarh churian ਦੇ ਵਿੱਚ ਮੈਂ ਚੱਲਣਾ ਸੀ ਸ਼ੁਰੂ ਕੀਤਾ ਸੀ, ਕਿਉਂਕਿ ਜਦੋਂ ਨਿਆਣਾ ਜੰਮਦਾ, ਜਦੋਂ ਤੁਰਨਾ ਸ਼ੁਰੂ ਕਰਦਾ ਵਾ ਨਾ, ਤੇ ਤੁਰਨਾ ਮੈਨੂੰ Fathegarh churian ਨੇ ਸ਼ੁਰੂ ਕਰਾਇਆ। ਤੇ ਜੇ ਮੈਂ ਜਵਾਨ ਹੋ ਕੇ ਦੌੜਿਆ ਵਾਂ, ਜਿਹੜੀ ਮੇਰੀ ਪਹਿਲੀ ਇਲੈਕਸ਼ਨ ਮੈਂ ਲੜੀ ਆ ਤੇ ਮੈਂ ਡੇਰਾ ਬਾਬਾ ਨਾਨਕ ਦੇ ਵਿੱਚੋਂ ਲੜੀ ਆ। ਤੇ ਸਾਰੇ ਜਿਹੜੇ ਇਸ ਹਲਕੇ ਦੇ ਜਿਹੜੇ ਵਸਨੀਕ ਨੇ, ਮੇਰਾ ਪਰਿਵਾਰ ਹੈ। ਦੇਖੋ, ਭਾਵੇਂ ਮੈਂ 10 ਸਾਲ ਕੰਮ ਇੱਥੇ ਕੀਤਾ ਸੀ, ਪਰ ਪਾਰਟੀ ਦੇ ਜਿਹੜੇ ਸਾਡੇ ਆਗੂ ਸੀ ਸਰਦਾਰ ਬਿਕਰਮ ਸਿੰਘ ਮਜੀਠੀਆ, ਉਹ ਪਤਾ ਨਹੀਂ ਕੀ ਉਹਨਾਂ ਦੇ ਮਨ ਦੇ ਵਿੱਚ ਸੀ ਕਿ ਉਹਨਾਂ ਨੂੰ ਮੈਂ ਚੰਗਾ ਹੀ ਨਹੀਂ ਸੀ ਲੱਗਦਾ। ਉਹਨਾਂ ਨੇ ਮੇਰਾ ਪਹਿਲਾ ਸਿਆਸੀ ਕਤਲ ਕੀਤਾ ਜਦੋਂ ਮੈਂ 10 ਸਾਲ ਇੱਥੇ ਕੰਮ ਕਰਕੇ ਗਿਆ ਸੀ। ਮੈਨੂੰ ਡੇਰਾ ਬਾਬਾ ਨਾਨਕ ਭੇਜਿਆ। ਡੇਰਾ ਬਾਬਾ ਨਾਨਕ ਜਾ ਕੇ ਉਹਨਾਂ ਦੇ ਜਿਹੜੇ ਕਰੀਬੀ ਸਾਥੀ ਸੀ, ਮੈਂ ਹੁਣ ਕਿਸੇ ਦਾ ਨਾਂ ਨਹੀਂ ਲੈਣਾ, ਉਹਨਾਂ ਨੇ ਮੇਰੀ ਜਿੱਤ ਦੇ ਰਾਹ ਦੇ ਵਿੱਚ ਰੋੜੇ ਲਟਕਾਏ। ਪਰ ਮੈਂ ਡੇਰਾ ਬਾਬਾ ਨਾਨਕ ਦੀ ਸੰਗਤ ਦਾ ਦਿਲੋਂ ਸਤਿਕਾਰ ਕਰਦਾ, ਉਹਨਾਂ ਦੇ ਕਦਮਾਂ ਦੇ ਸਿਰ ਝੁਕਾ ਕੇ ਉਹਨਾਂ ਦਾ ਧੰਨਵਾਦ ਕਰਦਾ ਕਿ 2 ਮਹੀਨਿਆਂ ਦੇ ਵਿੱਚ ਜੋ ਉਹਨਾਂ ਨੇ ਮੈਨੂੰ ਪਿਆਰ ਦਿੱਤਾ, ਸਤਿਕਾਰ ਦਿੱਤਾ, ਜਿੱਡੀ ਵੱਡੀ ਲੜਾਈ ਲੜ ਦਿੱਤੀ, ਕਿਉਂਕਿ ਸਭ ਤੋਂ ਘੱਟ ਵੋਟਾਂ ਦੇ ਨਾਲ ਪੰਜਾਬ ਦੇ ਵਿੱਚੋਂ ਰਵੀਕਰਨ ਸਿੰਘ ਕਾਹਲੋਂ ਹਾਰਿਆ ਸੀ। ਉਹ ਸਿਰਫ ਤੇ ਸਿਰਫ ਡੇਰਾ ਬਾਬਾ ਨਾਨਕ ਦੇ ਲੋਕਾਂ ਦੀ ਦੇਣ ਸੀ, ਮੈਂ ਉਹਨਾਂ ਦਾ ਦੇਣ ਨਹੀਂ ਦੇ ਸਕਦਾ।
ਕਾਹਲੋਂ ਸਾਹਿਬ, ਅੱਜ ਤੁਸੀਂ ਬਿਕਰਮ ਮਜੀਠਾ ਨੂੰ ਘੇਰ ਰਹੇ ਜੇ, ਜਦੋਂ ਉਦੋਂ ਤੁਹਾਡੇ ਨਾਲ ਇਹ ਹੋਇਆ ਕਿ ਤੁਹਾਨੂੰ ਡੇਰਾ ਭੇਜਿਆ ਗਿਆ, ਤੁਸੀਂ ਉਦੋਂ ਨਹੀਂ ਆਵਾਜ਼ ਉਠਾਈ?
ਮੈਂ ਉਦੋਂ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਨਾ ਕਰਕੇ ਆਇਆ ਸੀ ਕਿ ਮੈਂ ਇਲੈਕਸ਼ਨ ਨਹੀਂ ਲੜਨਾ। ਉਦੋਂ ਜਦੋਂ ਇਹਨਾਂ ਨੇ ਕਿਹਾ ਮੈਨੂੰ ਕਿ ਤੇਰਾ ਸਰਵੇ ਜਿਹੜਾ ਵਾ ਉਹ ਮਾੜਾ ਆਇਆ ਵਾ, ਤੈਨੂੰ ਡੇਰਾ ਬਾਬਾ ਨਾਨਕ ਤੋਂ ਇਹਦੇ Fathegarh churian ਨਾਲੋਂ ਚੰਗਾ ਸਰਵੇ ਆਇਆ ਵਾ, ਤੇ ਮੈਂ ਨਾ ਕਰਕੇ ਆ ਗਿਆ ਸੀ ਕਿ ਮੈਂ ਇਲੈਕਸ਼ਨ ਡੇਰਾ ਤੋਂ ਨਹੀਂ ਲੜਨੀ, ਕਿਉਂਕਿ ਮੈਂ ਜਿੰਨੀ ਵਾਰੀ ਵੀ Fathegarh churian ਦੇ ਵਿੱਚ ਇਕੱਠ ਹੁੰਦਾ ਸੀ ਤਾਂ ਮੈਂ ਇੱਕ ਗੱਲ ਕਰਦਾ ਹੁੰਦਾ ਸੀ ਕਿ ਮੈਂ Fathegarh churian ਤੋਂ ਇਲੈਕਸ਼ਨ ਲੜਾਂਗਾ। ਕਈ ਵਾਰੀ ਮੈਂ ਸਹੁੰ ਖਾਣ ਵਾਲੀ ਵੀ ਗੱਲ ਕੀਤੀ, ਪਰ ਮੇਰੇ ਪਿਤਾ ਜੀ ਸਰਦਾਰ ਨਿਰਮਲ ਸਿੰਘ ਜੀ ਕਾਹਲੋਂ ਨੇ ਮੈਨੂੰ ਇੱਕ ਗੱਲ ਕਹੀ, ਕਹਿੰਦੇ ਕਾਕਾ, ਜਦੋਂ ਪਾਰਟੀ ਕੋਈ ਹੁਕਮ ਲਾਵੇ ਨਾ, ਉੱਥੇ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਛੱਡ ਦੇਣੀਆਂ ਚਾਹੀਦੀਆਂ। ਤੇ ਮੈਂ ਪਾਰਟੀ ਦਾ ਹੁਕਮ ਮੰਨ ਕੇ ਡੇਰਾ ਬਾਬਾ ਨਾਨਕ ਗਿਆ ਸੀ, ਪਰ ਪਾਰਟੀ ਨੇ ਮੈਨੂੰ ਉੱਥੇ ਵੀ ਜਾ ਕੇ ਜੀਣ ਨਹੀਂ ਦਿੱਤਾ। ਮੇਰਾ ਇਹ ਹੁਣ ਤੀਜਾ ਮੇਰਾ ਸਿਆਸੀ ਕਤਲ ਇਹਨਾਂ ਨੇ ਕਰ ਦਿੱਤਾ। ਪਹਿਲੋਂ Fathegarh churian ਦੇ ਵਿੱਚੋਂ ਮੈਨੂੰ ਕੁੱਟਿਆ, ਡੇਰੇ ਭੇਜਿਆ, ਡੇਰੇ ਜਾ ਕੇ ਮੇਰੀ ਜਿੱਤ ਦੇ ਵਿੱਚ ਪੈਰ ਦੇ ਵਿੱਚ ਰੋੜੇ ਅੜਕਾਏ, ਤੇ ਹੁਣ ਜਦੋਂ ਵੇਖਿਆ ਕਿ ਮੈਂ ਤੁਰਿਆ ਜਾਂਦਾ ਵਾਂ ਤੇ ਮੇਰਾ ਸਿਆਸੀ ਕਤਲ ਕਰਕੇ ਮੈਨੂੰ ਪਾਰਟੀ ਚੋਂ ਕੱਢ ਦਿੱਤਾ।
ਹੁਣ ਵੇਖਿਆ ਜਾਵੇ ਕਿ ਇੱਥੇ ਕਾਂਗਰਸ ਪਾਰਟੀ ਵੱਲੋਂ ਕਿਹਾ ਜਾ ਰਿਹਾ ਵਾ ਕਿ ਅਸੀਂ ਸ਼ਾਨੋ ਸ਼ੌਕਤ ਨਾਲ ਜਿੱਤਾਂਗੇ, ਆਮ ਆਦਮੀ ਪਾਰਟੀ ਕਹਿ ਰਹੀ ਆ ਕਿ ਅਸੀਂ ਵੀ ਬਹੁਤ ਵੱਡੀ ਲੀਡ ਤੇ ਜਿੱਤਾਂਗੇ। ਤੁਹਾਡੇ ਵੱਲੋਂ ਕੀ ਕਹਿਣਾ?
ਦੇਖੋ, ਜਦੋਂ ਮੈਦਾਨ ਦੇ ਵਿੱਚ ਭਲਵਾਨ ਘੁਲਦੇ ਹੋਣ ਨਾ, ਇਹ ਫੈਸਲਾ ਸੌਖਾ ਨਹੀਂ ਹੁੰਦਾ ਕਿ ਉਹ ਆਪਣੀ ਜਿੱਤ ਨੂੰ ਤਰਕ ਲੈ ਕੇ ਆਖੇ ਕਿ ਮੈਂ ਜਿੱਤਿਆ ਵਾਂ। ਪਤਾ ਨਹੀਂ ਕਿਹੜੇ ਵੇਲੇ ਕਿਹੜੇ ਭਲਵਾਨ ਨੇ ਕਿਹੜਾ ਦਾਅ ਲਾ ਦੇਣਾ ਹੁੰਦਾ, ਤੇ ਕਈ ਵਾਰੀ ਚੰਗੇ ਜਿਹੜੇ ਖਿਡਾਰੀ ਹੁੰਦੇ ਆ ਨਾ, ਉਹ ਪਹਿਲੀ ਵਾਰੀ 'ਚ ਚਿੱਤ ਹੋ ਜਾਂਦੇ ਨੇ। ਬੀਜੇਪੀ ਦਾ ਜਿਹੜਾ ਪਰਿਵਾਰ ਹੈ, ਬਹੁਤ ਵੱਡਾ ਪਰਿਵਾਰ ਹੈ। ਸਾਡੇ ਵਰਕਰ, ਸਾਡੇ ਆਗੂ ਬਹੁਤ ਤਗੜੇ ਹੋ ਕੇ ਮਿਹਨਤ ਕਰ ਰਹੇ ਨੇ, ਤੇ ਮੈਂ ਮਹਿਸੂਸ ਕਰਦਾ ਕਿ ਡੇਰਾ ਬਾਬਾ ਨਾਨਕ ਤੇ Fathegarh churian ਦੇ ਵਿੱਚੋਂ ਵੀ ਤੁਹਾਨੂੰ ਐਤਕੀ ਜਿਹੜੇ ਹੈਰਾਨੀਜਨਕ ਜਿਹੜੇ ਨੇ ਨਾ ਨਤੀਜੇ ਸਾਹਮਣੇ ਆਉਣਗੇ। ਤੇ ਇਸ ਜਿਹੜੀ ਪਹਿਲੀ ਤਰੀਕ ਨੂੰ ਇਲੈਕਸ਼ਨ ਆ, ਉਹਦੇ ਵਿੱਚ ਬੀਜੇਪੀ ਤਗੜੀ ਹੋ ਕੇ ਸਰਦਾਰ ਸ਼੍ਰੀ ਨਰਿੰਦਰ ਮੋਦੀ ਜੀ ਦੇ ਔਰ ਤਗੜੇ ਹੋ ਕੇ ਅਸੀਂ ਆਪਣੇ ਮਜ਼ਬੂਤ ਕਰਕੇ ਸ਼੍ਰੀ ਦਿਨੇਸ਼ ਬੱਬੂ ਜੀ ਨੂੰ ਆਪਣਾ ਕੈਂਡੀਡੇਟ ਜਿਤਾ ਕੇ ਦਿੱਲੀ ਦੇ ਵਿੱਚ ਭੇਜਾਂਗੇ।
ਇਹ ਸਨ ਸਾਡੇ ਨਾਲ ਰਵੀਕਰਨ ਸਿੰਘ ਜੀ ਕਾਹਲੋਂ, ਜਿਨ੍ਹਾਂ ਨੇ ਕਿਹਾ ਕਿ ਬੇਸ਼ੱਕ ਪਹਿਲੇ ਨਤੀਜਿਆਂ ਬਾਰੇ ਨਹੀਂ ਆਪਾਂ ਗੱਲ ਕਰਦੇ, ਪਰ ਐਤਕਾਂ ਦੇ ਨਤੀਜੇ ਕੁਝ ਹੋਰ ਹੋਣਗੇ। ਇਸੇ ਤਰ੍ਹਾਂ ਕਿਸੇ ਹੋਰ ਸ਼ਖਸੀਅਤ ਦੇ ਨਾਲ ਮਿਲਾਵਾਂਗੇ। ਤੁਸੀਂ ਵੇਖਦੇ ਰਹੋ Majhalivetv।